ਜੇਕਰ ਤੁਸੀਂ ਵੈਜੀਟੇਰੀਅਨ ਹੋ, ਸ਼ਾਕਾਹਾਰੀ ਹੋ, ਤਾਂ ਇਹ ਖਬਰ ਤੁਹਾਡੇ ਲਈ, ਕਿਉਂਕਿ ਹੁਣ ਖਾਣ ਪੀਣ ਦੇ ਜੋ ਪਦਾਰਥ ਨੇ ਉਹਨਾਂ ਦੇ ਵਿੱਚ ਮਿਲਾਵਟ ਹੱਦੋਂ ਵੱਧ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਹੁਣ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਜੋ ਬਾਹਰ ਦੀਆਂ ਚੀਜ਼ਾਂ ਜੋ ਲੋਕੀ ਖਾਂਦੇ ਨੇ, ਉਸ ਦੇ ਵਿੱਚ ਨੋਨ ਵੈਜੀਟੇਰੀਅਨ ਜੋ ਚਰਬੀ ਹੈ ਉਹ ਵੀ ਮਿਲਾਇਆ ਜਾਂਦਾ ਹੈ। ਜੀ ਹਾਂ, ਇਹ ਜਾਣ ਕੇ ਤੁਸੀਂ ਹੈਰਾਨ ਜ਼ਰੂਰ ਹੋਵੋਗੇ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਚਰਬੀ ਹੋਣਾ ਤਾਂ ਲਾਜ਼ਮੀ ਹੈ, ਪਰ ਮੈਂ ਗੱਲ ਕਰ ਰਹੀ ਹਾਂ ਉਹਨਾਂ ਚੀਜ਼ਾਂ ਦੀ ਜੋ ਤੁਸੀਂ ਆਮ ਤੌਰ ਉੱਤੇ ਖਾਂਦੇ ਹੋ, ਯਾਨੀ ਮੈਂ ਗੱਲ ਕਰ ਰਹੀ ਹਾਂ ਸ਼ਾਕਾਹਾਰੀਆਂ ਦੀ। ਜੋ ਸ਼ਾਕਾਹਾਰੀ ਰੋਜ਼ ਖਾਂਦੇ ਨੇ ਉਸ ਦੇ ਵਿੱਚ ਵੀ ਜੋ Animal Fat ਹੈ ਉਹ ਮਿਲਾਇਆ ਜਾ ਰਿਹਾ ਹੈ। ਤੇ ਆਓ ਜਾਣਦੇ ਹਾਂ ਕਿ ਆਖਰ ਫਾਸਟ ਫੂਡ ਦੇ ਵਿੱਚ ਜਾਂ ਬਾਹਰ ਦੀਆਂ ਉਹ ਕਿਹੜੀਆਂ ਚੀਜ਼ਾਂ ਨੇ ਜਿਸ ਦੇ ਵਿੱਚ Animal Fat ਦੀ ਮੌਜੂਦਗੀ ਦਰਸਾਈ ਗਈ ਹੈ, ਇਸ ਖਾਸ ਰਿਪੋਰਟ ਦੇ ਵਿੱਚ। ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕੀ ਕੀ ਖਾ ਰਹੇ ਹਾਂ। ਅੱਜਕੱਲ੍ਹ ਜ਼ਿਆਦਾਤਰ ਲੋਕ, ਜਿਨ੍ਹਾਂ ਦੇ ਵਿੱਚ ਬੱਚੇ ਤੇ ਨੌਜਵਾਨ ਦੋਵੇਂ ਹੀ ਸ਼ਾਮਲ ਨੇ, ਇਹਨਾਂ ਦਾ ਦਿਨ ਤਾਂ ਬਾਹਰ ਦਾ ਖਾਏ ਬਿਨਾਂ ਮੁੱਕਦਾ ਹੀ ਨਹੀਂ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਜੋ ਖਾਣਾ ਖਾਂਦੇ ਹੋ ਉਸ ਦੇ ਵਿੱਚ ਕੀ ਮਿਲਾਇਆ ਜਾਂਦਾ ਹੈ? ਇਹ ਖਾਸ ਤੌਰ ਉੱਤੇ ਸ਼ਾਕਾਹਾਰੀਆਂ ਦੇ ਲਈ ਇਹ ਸਮਝਣ ਦੇ ਲਈ ਮਹੱਤਵਪੂਰਨ ਹੈ ਕਿ ਉਹ ਅਸਲ ਦੇ ਵਿੱਚ ਕੀ ਖਾ ਰਹੇ ਹਨ ਅਤੇ ਕੀ ਉਹ ਇਸ ਬਾਰੇ ਜਾਣਦੇ ਨੇ। ਤੁਹਾਨੂੰ ਦੱਸ ਦਈਏ, ਪ੍ਰਾਪਤ ਜਾਣਕਾਰੀ ਦੇ ਮੁਤਾਬਕ ਜਾਨਵਰਾਂ ਦੀ ਚਰਬੀ, ਜਿਸ ਨੂੰ ਲਾੜ ਜਾਂ ਫਿਰ ਟੇਲੋ ਵੀ ਕਿਹਾ ਜਾਂਦਾ ਹੈ, ਜਿਸ ਨੂੰ ਵੱਖ-ਵੱਖ ਖਾਣਿਆਂ ਅਤੇ ਉਤਪਾਦਾਂ ਦੇ ਵਿੱਚ ਮਿਲਾਇਆ ਜਾਂਦਾ ਹੈ। ਇੱਥੇ ਕੁਝ ਆਮ ਚੀਜ਼ਾਂ ਹਨ ਜਿਨ੍ਹਾਂ ਦੇ ਵਿੱਚ ਜਾਨਵਰਾਂ ਦੀ ਚਰਬੀ ਹੋ ਸਕਦੀ ਹੈ। ਜੀ ਹਾਂ, ਭਾਵੇਂ ਤੁਸੀਂ ਹੈਰਾਨ ਰਹਿ ਗਏ ਹੋਵੋਗੇ, ਪਰ ਇਹ ਬਿਲਕੁਲ ਸੱਚ ਹੈ। ਇੱਥੇ ਹੁਣ ਇਹ ਜਾਣਨਾ ਲਾਜ਼ਮੀ ਹੋ ਜਾਂਦਾ ਹੈ ਕਿ ਆਖਰ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਜਾਨਵਰਾਂ ਦੀ ਚਰਬੀ ਮਿਲਾਈ ਜਾ ਸਕਦੀ ਹੈ। ਖਾਸ ਤੌਰ ਉੱਤੇ ਸ਼ਾਕਾਹਾਰੀਆਂ ਨੂੰ ਇਹ ਜਾਣਨਾ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਜਿੱਥੇ ਉਹ ਨੌਨ ਵੈਜ ਤੋਂ ਗੁਰੇਜ਼ ਕਰਦੇ ਨੇ, ਅਜਿਹੇ ਦੇ ਵਿੱਚ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਹੀ ਕਿਤੇ ਉਹਨਾਂ ਨੂੰ ਨੌਨ ਵੈਜ ਤਾਂ ਨਹੀਂ ਖਵਾਇਆ ਜਾ ਰਿਹਾ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਆਓ ਜਾਣਦੇ ਹਾਂ ਕਿ ਪ੍ਰਾਪਤ ਰਿਪੋਰਟ ਦੇ ਮੁਤਾਬਕ ਉਹ ਕਿਹੜੇ ਪਦਾਰਥ ਜਾਂ ਫਿਰ ਖਾਣ ਵਾਲੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਚਰਬੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮਾਰਜਰੀਨ ਦੀ। ਜੀ ਹਾਂ, ਜਿਸ ਦੀਆਂ ਕੁਝ ਕਿਸਮਾਂ ਦੇ ਵਿੱਚ ਜਾਨਵਰਾਂ ਦੀ ਚਰਬੀ ਸ਼ਾਮਲ ਹੋ ਸਕਦੀ ਹੈ, ਖਾਸ ਕਰਕੇ ਜੇ ਉਹ ਫਲੇਵਰਸ ਜਾਂ ਫਿਰ ਨੈਚੁਰਲ ਫੈਟਸ ਦਾ ਜ਼ਿਕਰ ਕਰਦੇ ਹੋਣ। ਉਸ ਤੋਂ ਬਾਅਦ ਉਹ ਚੀਜ਼ ਜਿਸ ਦੀ ਵਰਤੋਂ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਹਰ ਕੋਈ ਕਰਦਾ ਹੈ, ਉਸ ਦੀ ਗੱਲ ਕਰਾਂਗੇ। ਜੀ ਹਾਂ, ਬਿਸਕੁਟ ਅਤੇ ਨਾਲ ਹੀ ਕੁਕੀਜ਼।
ਇਹ ਜਾਣ ਕੇ ਤੁਹਾਨੂੰ ਹੈਰਾਨਗੀ ਹੋਵੇਗੀ ਕਿ ਬਹੁਤ ਸਾਰੇ ਬਿਸਕਟਾਂ ਅਤੇ ਕੁਕੀਜ਼ ਦੇ ਵਿੱਚ ਜਾਨਵਰਾਂ ਦੀ ਚਰਬੀ ਹੁੰਦੀ ਹੈ, ਖਾਸ ਤੌਰ ਉੱਤੇ ਉਹ ਜੋ ਮੱਖਣ ਸਵਾਦ ਵਾਲੀ ਚਰਬੀ ਦੀ ਵਰਤੋਂ ਕਰਦੇ ਨੇ। ਉਸ ਤੋਂ ਬਾਅਦ ਹੁਣ ਤੱਕ ਸ਼ਾਕਾਹਾਰੀਆਂ ਨੇ ਵੀ ਖੂਬ ਪੈਟੀਜ਼ ਅਤੇ ਸੋਸੇਸ ਖਾਧੇ ਹੋਣਗੇ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਰਿਪੋਰਟ ਦੇ ਮੁਤਾਬਕ ਇਹਨਾਂ ਦੇ ਵਿੱਚ ਮੀਟ ਆਧਾਰਿਤ ਜੋ ਉਤਪਾਦ ਜਿਵੇਂ ਕਿ ਸੋਸੇਸ, ਪੈਟੀਜ਼ ਅਤੇ ਮੀਟਬਾਲ ਦੇ ਵਿੱਚ ਅਕਸਰ ਚਰਬੀ ਦੀ ਵਰਤੋਂ ਕਰਦੇ ਨੇ। ਹੁਣ ਗੱਲ ਕਰਾਂਗੇ ਫਾਸਟ ਫੂਡ ਦੀ, ਜਿਸ ਤੋਂ ਬਿਨਾਂ ਅੱਜਕੱਲ੍ਹ ਦੇ ਬੱਚਿਆਂ ਅਤੇ ਨੌਜਵਾਨਾਂ ਦੀ ਜ਼ਿੰਦਗੀ ਉਹਨਾਂ ਨੂੰ ਅਧੂਰੀ ਜਿਹੀ ਲੱਗਦੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਫ੍ਰੈਂਚ ਫਰਾਈਜ਼ ਅਤੇ ਬਰਗਰ ਵਰਗੀਆਂ ਕਈ ਫਾਸਟ ਫੂਡ ਆਈਟਮਾਂ ਦੇ ਵਿੱਚ ਜਾਨਵਰਾਂ ਦੀ ਚਰਬੀ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜੀ ਹਾਂ, ਸ਼ਾਇਦ ਹੁਣ ਤੱਕ ਤੁਸੀਂ ਇਹਨਾਂ ਤੱਥਾਂ ਤੋਂ ਅਣਜਾਣ ਸੀ, ਪਰ ਹੁਣ ਸ਼ਾਇਦ ਜਾਗਰੂਕ ਹੋ ਜਾਓਗੇ। ਇੰਨਾ ਹੀ ਨਹੀਂ, ਸੂਪ ਅਤੇ ਸਟਾਕ, ਜਿਸ ਦੇ ਵਿੱਚ ਸਵਾਦ ਨੂੰ ਵਧਾਉਣ ਦੇ ਲਈ ਕੁਝ ਸੂਪ ਅਤੇ ਸਟਾਕ ਦੇ ਵਿੱਚ ਜਾਨਵਰਾਂ ਦੀ ਚਰਬੀ ਵੀ ਮਿਲਾਈ ਜਾ ਸਕਦੀ ਹੈ। ਇਸੇ ਦੇ ਨਾਲ ਹੀ ਪਨੀਰ ਅਤੇ ਡੇਅਰੀ ਉਤਪਾਦ ਦੀ ਜੇਕਰ ਗੱਲ ਕਰੀਏ ਤਾਂ ਪਨੀਰ ਦੀਆਂ ਕੁਝ ਕਿਸਮਾਂ, ਖਾਸ ਕਰਕੇ ਪ੍ਰੋਸੈਸਡ ਪਨੀਰ ਦੇ ਵਿੱਚ ਜਾਨਵਰਾਂ ਦੀ ਚਰਬੀ ਹੋ ਸਕਦੀ ਹੈ। ਚਾਕਲੇਟ, ਜੰਮੇ ਹੋਏ ਭੋਜਨ, ਖਾਣ ਵਾਲੀਆਂ ਚੀਜ਼ਾਂ, ਇਹਨਾਂ ਦੇ ਵਿੱਚ ਵੀ ਚਰਬੀ ਹੋਣ ਦੀ ਸ਼ੰਕਾ ਹੈ। ਜੇ ਤੁਸੀਂ ਸ਼ਾਕਾਹਾਰੀ ਹੋ ਤਾਂ ਜਾਨਵਰਾਂ ਦੀ ਚਰਬੀ ਤੋਂ ਬਚਣ ਦੇ ਲਈ ਉਤਪਾਦ ਲੇਬਲ ਨੂੰ ਧਿਆਨ ਦੇ ਨਾਲ ਪੜ੍ਹਨਾ ਬਹੁਤ ਜ਼ਰੂਰੀ ਹੈ।